ਸਤਿ ਸ਼੍ਰੀ ਅਕਾਲ ਜੀ, Riyasat News ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਆ ਤੁਹਾਡੇ ਨਾਲ। ਤਾਂ ਗੱਲ ਕਰੀਏ ਮੌਸਮ ਦੀ ਤਾਂ ਪੂਰੇ Punjab ਦੇ ਵਿੱਚ ਮੌਨਸੂਨ ਆਉਣਾ ਸ਼ੁਰੂ ਹੋ ਚੁੱਕਿਆ, ਜਿੱਥੇ ਚੰਡੀਗੜ੍ਹ ਦੇ ਵਿੱਚ ਤਾਂ ਪੂਰੀ ਤਰ੍ਹਾਂ ਮੌਨਸੂਨ ਨੇ ਜਿਹੜਾ ਚੰਡੀਗੜ੍ਹ ਪੂਰਾ ਕਵਰ ਕਰ ਲਿਆ ਔਰ Punjab ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਰਿਹਾ। ਔਰ ਜਾਣਕਾਰੀ ਤੁਹਾਨੂੰ ਦੇ ਦਈਏ ਮੌਸਮ ਵਿਭਾਗ ਨਾਲ ਜੁੜੀ ਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਤੇ ਯੈਲੋ ਅਲਰਟ ਜਾਰੀ ਕੀਤਾ ਗਿਆ। Punjab ਦੇ ਨਾਲ 12 ਜਿਲ੍ਹਿਆਂ ਦੇ ਵਿੱਚ ਅਲਰਟ ਔਰ ਗਰਮੀ ਤੋਂ ਰਾਹਤ ਲੋਕਾਂ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਔਰ ਦੱਸ ਦਈਏ ਕਿ ਮੋਹਾਲੀ ਦੀ ਜੇਕਰ ਗੱਲ ਕਰੀਏ ਤਾਂ ਮੋਹਾਲੀ ਦੀ ਤਸਵੀਰ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਮੋਹਾਲੀ ਦੇ ਵਿੱਚ ਤੜਕਸਾਰ ਤੋਂ ਹੀ ਜਿਹੜਾ ਮੀਂਹ ਪੈ ਰਿਹਾ। ਹਾਲਾਂਕਿ ਕੱਲ੍ਹ ਵੀ ਜਿਹੜਾ ਮੀਂਹ ਪੈ ਰਿਹਾ ਸੀਗਾ, ਸੋ ਧੁੱਪ ਤਾਂ ਘੱਟ ਹੀ ਆਉਂਦੀ ਹੈ ਪਰ ਮੀਂਹ ਜਿਹੜਾ ਹੈਗਾ ਬੱਦਲ ਛਾਏ ਰਹਿੰਦੇ ਨੇ ਤੇ ਕਦੋਂ ਵੀ ਮੀਂਹ ਜਿਹੜਾ ਵਰ ਸਕਦਾ ਹੈਗਾ। ਤਾਂ ਇਸ ਵੇਲੇ ਦੀ ਤਸਵੀਰਾਂ ਵੀ ਤੁਹਾਨੂੰ ਨਾਲ ਨਾਲ ਦਿਖਾਵਾਂਗੇ, ਵੱਖੋ ਵੱਖਰੇ ਸ਼ਹਿਰਾਂ ਦੀਆਂ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਪਾਣੀ ਆਉਣ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦੇਖੋ ਕਿਸ ਤਰ੍ਹਾਂ ਭਰਿਆ ਹੋਇਆ ਹੈਗਾ। ਤਾਂ ਫਿਰ ਉਸੇ ਤਰ੍ਹਾਂ ਦੀਆਂ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ। ਹਜੇ ਤਾਂ ਮੌਨਸੂਨ ਆਇਆ ਹੀ ਹੈ, ਜੁਲਾਈ ਦੇ ਚੜ੍ਹਦੇ ਮਹੀਨੇ ਹੀ ਜਿਹੜਾ ਕਹਿ ਲਓ ਕਿ ਮੌਸਮ ਠੰਡਾ ਹੋ ਗਿਆ, ਪਰ ਨਵੀਂ ਦੁਵਿਧਾ ਦੇ ਵਿੱਚ ਲੋਕ ਜ਼ਰੂਰ ਪੈ ਗਏ ਨੇ। ਤਾਂ ਜਾਣਕਾਰੀ ਤੁਹਾਡੇ ਨਾਲ ਮੌਸਮ ਵਿਭਾਗ ਦੇ ਨਾਲ ਜੁੜੀ ਸਾਂਝੀ ਕਰਾਂਗੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈਗਾ ਤਾਂ ਉਹਨਾਂ ਬਾਰੇ ਜ਼ਿਕਰ ਕਰਾਂਗੇ। ਤਾਂ ਮੌਸਮ ਵਿਭਾਗ ਨੇ ਸੂਬੇ ਦੇ 8 ਜ਼ਿਲ੍ਹਿਆਂ ਦੇ ਵਿੱਚ ਮੀਂਹ ਦਾ ਯੈਲੋ ਅਲਰਟ ਜਾਰੀ ਕੀਤਾ ਹੈ ਤੇ 4 ਦੇ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ ਔਰ ਇਸ ਦੇ ਨਾਲ ਹੀ ਵਿਭਾਗ ਨੇ ਤਹਿਸੀਲ ਪੱਧਰ ਤੇ 9 ਵਜੇ ਦਾ ਅਲਰਟ ਜਾਰੀ ਕੀਤਾ। ਅਗਲੇ ਦਿਨਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ, 3 ਦਿਨਾਂ ਦੇ ਵਿੱਚ ਅਗਲੇ ਮੀਂਹ ਪੈਣ ਦੀ ਸੰਭਾਵਨਾ ਦੋਸਤੋ ਦੱਸੀ ਗਈ ਹੈ। ਫਿਰੋਜ਼ਪੁਰ 24 ਘੰਟਿਆਂ 'ਚ ਸਭ ਤੋਂ ਗਰਮ ਰਿਹਾ ਔਰ ਇੱਥੇ ਤਾਪਮਾਨ 42.6 ਡਿਗਰੀ ਦਰਜ ਕੀਤਾ ਗਿਆ। ਤਾਂ ਦੱਸ ਦਈਏ ਕਿ ਵਿਭਾਗ ਨੇ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ ਵਿੱਚ ਮੀਂਹ ਲਈ ਯੈਲੋ ਅਲਰਟ ਜਾਰੀ ਕੀਤਾ ਹੈ ਔਰ ਇੱਥੇ ਭਾਰੀ ਮੀਂਹ ਦੀ ਸੰਭਾਵਨਾ ਵੀ ਹੈ, ਜਦਕਿ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ ਤੇ ਜਲੰਧਰ ਦੇ ਵਿੱਚ ਬਹੁਤ ਭਾਰੀ ਬਾਰਿਸ਼ ਦਾ ਅਲਰਟ ਜਾਰੀ ਕੀਤਾ। ਹਾਲਾਂਕਿ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਮੀਂਹ ਨਹੀਂ ਪੈ ਰਿਹਾ ਸੀ, ਨਾ ਹੀ ਲੁਧਿਆਣੇ ਦੇ ਵਿੱਚ ਪੈ ਰਿਹਾ ਸੀਗਾ, ਤਾਂ ਸੰਭਾਵਨਾ ਜਿਹੜੀ ਹੈ ਉੱਥੇ ਬਣ ਗਈ ਹੈ ਔਰ ਮੀਂਹ ਪੈ ਰਿਹਾ। ਔਰ ਸੜਕਾਂ ਦੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਕਿਸ ਤਰ੍ਹਾਂ ਖੜਾ ਹੋਇਆ ਹੈ। ਸੋ ਅਸੀਂ ਇਹੀ ਆਸ ਕਰਦੇ ਹਾਂ ਕਿ ਪਹਿਲਾਂ ਦੀ ਤਰ੍ਹਾਂ ਕਿਤੇ Punjab ਦੇ ਵਿੱਚ ਮਾਹੌਲ ਨਾ ਖਰਾਬ ਹੋ ਜਾਏ, ਕਿਉਂਕਿ Punjab ਪੂਰੀ ਤਰ੍ਹਾਂ ਡੁੱਬ ਗਿਆ ਸੀ ਤੇ ਬਹੁਤ ਨੁਕਸਾਨ ਲੋਕਾਂ ਨੂੰ ਝੱਲਣਾ ਪਿਆ ਸੀਗਾ। ਤਾਂ ਉਹ ਸਮਾਂ ਨਾ ਹੀ ਆਵੇ ਤਾਂ ਠੀਕ ਹੈ, ਪਰ ਮੌਸਮ ਠੰਡਾ ਰਵੇ ਇਹ ਵੀ ਚਲੋ ਇੱਕ ਚੰਗੀ ਗੱਲ ਹੈ, ਕਿਉਂਕਿ ਲੋਕ ਬਹੁਤ ਟਾਈਮ ਤੋਂ ਗਰਮੀ ਦੇ ਨਾਲ ਜੂਝ ਰਹੇ ਨੇ। ਇਸ ਵਾਰ ਤਾਂ ਗਰਮੀ ਨੇ ਕਹਿ ਲਓ ਕਿ ਬਹੁਤ ਹੀ ਵੱਡਾ ਰਿਕਾਰਡ ਤੋੜਤਾ, 65 ਸਾਲਾਂ ਦਾ ਰਿਕਾਰਡ ਕਹਿੰਦੇ ਐਤਕੀ ਗਰਮੀ ਤੋੜ ਗਈ ਹੈ, ਕਿਉਂਕਿ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਜਿਹੜਾ ਤਾਪਮਾਨ ਗਰਮ ਰਿਹਾ, 50 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ। ਔਰ ਹੁਣ ਤੁਸੀਂ ਦੇਖੋ ਕਿ ਅਚਾਨਕ ਜਿਹੜਾ ਮੌਸਮ ਵੀ ਠੀਕ ਹੋਣਾ ਸ਼ੁਰੂ ਹੋ ਗਿਆ ਔਰ ਕਿੜਮਿਣ ਜਿਹੜੀ ਹਲਕੀ ਹਲਕੀ ਚੱਲਦੀ ਹੈ, ਕਦੋਂ ਵੀ ਮੌਸਮ ਜਿਹੜਾ ਕਲੀਅਰ ਵੀ ਹੋ ਜਾਂਦਾ ਔਰ ਮੀਂਹ ਵੀ ਪੈਂਦਾ ਹੈਗਾ। ਤਾਂ ਅੱਗੇ ਦੀ ਜਾਣਕਾਰੀ ਸਾਂਝੀ ਕਰਾਂਗੇ ਕਿ ਸਵੇਰੇ 9 ਵਜੇ ਤੱਕ ਤੁਸੀਂ, ਮੈਂ ਤੁਹਾਨੂੰ ਦੱਸਦਾ ਕਿ ਰਾਜਪੁਰਾ, ਡੇਰਾਬੱਸੀ, ਫਤਿਹਗੜ੍ਹ ਸਾਹਿਬ, ਮੋਹਾਲੀ, ਬੱਸੀ ਪਠਾਣਾ, ਖਰੜ ਦੇ ਵਿੱਚ ਜਿਹੜਾ ਮੀਂਹ ਪਿਆ। ਸੰਭਾਵਨਾ ਦੱਸੀ ਗਈ ਸੀਗੀ ਕਿ 30 ਤੋਂ 40 ਕਿਲੋ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਜਿਹੜਾ ਮੀਂਹ ਪਊਗਾ, ਤੇਜ਼ ਹਵਾਵਾਂ ਹੀ ਚੱਲਣਗੀਆਂ। ਤਾਂ ਇਸੇ ਤਰ੍ਹਾਂ ਪਟਿਆਲਾ, ਡੇਰਾਬੱਸੀ, ਫਤਿਹਗੜ੍ਹ ਸਾਹਿਬ, ਮੋਹਾਲੀ, ਬੱਸੀ ਪਠਾਣਾ, ਫਗਵਾੜਾ, ਜਲੰਧਰ, ਬਲਾਚੌਰ, ਨਵਾਂਸ਼ਹਿਰ, ਅਨੰਦਪੁਰ ਸਾਹਿਬ, ਗੜਸ਼ੰਕਰ, ਨੰਗਲ, ਹੁਸ਼ਿਆਰਪੁਰ, ਬਾਬਾ ਬਕਾਲਾ, ਬਟਾਲਾ, ਭੁਲੱਥ, ਦਸੂਹਾ ਦੇ ਵਿੱਚ ਹਲਕੀ ਬਾਰਿਸ਼ ਦੀ ਸੰਭਾਵਨਾ ਹੈ ਅਤੇ ਮੁਕੇਰੀਆਂ ਤੇ ਗੁਰਦਾਸਪੁਰ ਦੇ ਵਿੱਚ ਵੀ ਮੀਂਹ ਦੀ ਸੰਭਾਵਨਾ ਦੱਸੀ ਗਈ ਹੈ। ਤਾਂ ਮੌਨਸੂਨ Punjab ਦੇ ਵਿੱਚ ਪਹੁੰਚ ਗਏ ਦੋਸਤੋ, ਪਰ ਹੁਣ ਤੱਕ ਉਮੀਦ ਮੁਤਾਬਕ ਮੀਂਹ ਨਹੀਂ ਪੈ ਰਿਹਾ, ਜਿਸ ਕਾਰਨ ਗਰਮੀ ਅਤੇ ਨਮੀ। 24 ਘੰਟਿਆਂ 'ਚ ਦੋ ਜ਼ਿਲ੍ਹਿਆਂ 'ਚ ਬਾਰਿਸ਼ ਹੋਈ ਹੈ। ਇਹਨਾਂ ਦੇ ਵਿੱਚ ਮੋਹਾਲੀ ਵਿੱਚ 17.5 ਮਿਲੀਲੀਟਰ ਅਤੇ ਰੂਪਨਗਰ ਦੇ ਵਿੱਚ 5.5 ਮਿਲੀਲੀਟਰ ਜਿਹੜਾ ਮੀਂਹ ਸ਼ਾਮਲ ਹੈ। ਤਾਂ ਪੈ ਰਿਹਾ ਮੀਂਹ, ਤਾਂ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਨਹੀਂ ਵੀ ਪੈ ਰਿਹਾ। ਲੋਕ ਉਡੀਕ ਕਰ ਰਹੇ ਨੇ ਕਿ ਕਦੋਂ ਉੱਥੇ ਥੋੜ੍ਹੀ ਜਿਹੀ ਰਾਹਤ ਮਿਲੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਤਾਂ ਥੋੜ੍ਹੀ ਜਿਹੀ ਠੰਡਕ ਮਹਿਸੂਸ ਲੋਕੀ ਕਰਨਾ ਚਾਹੁੰਦੇ ਨੇ। ਤਾਂ ਕਈ ਪਾਸੇ ਤਾਂ ਤੁਸੀਂ ਕਹਿ ਲਓ ਕਿ ਮੀਂਹ ਇੰਨਾ ਪਿਆ ਕਿ ਲੋਕਾਂ ਨੇ ਮੋਟੇ ਕੰਬਲ ਵੀ ਕਿਤੇ ਨਾ ਕਿਤੇ ਕੱਢ ਲਏ ਔਰ ਜਿਹੜਾ ਕਹੀਏ ਕਿ ਪਾਣੀ ਸੜਕਾਂ 'ਤੇ ਭਰ ਗਿਆ ਔਰ ਲੋਕਾਂ ਦਾ ਨੁਕਸਾਨ ਵੀ ਕਿਤੇ ਨਾ ਕਿਤੇ ਹੋਇਆ। ਤਾਂ ਤੁਸੀਂ ਵੇਖੋ ਕਿ ਇਸ ਵੇਲੇ ਵੀ ਤੁਹਾਨੂੰ ਅਸੀਂ ਦਿਖਾਈਏ ਤਾਂ ਇਹ ਤਾਜ਼ਾ ਤਸਵੀਰ ਤੁਹਾਨੂੰ ਦਿਖਾਉਂਦੇ ਆ। ਇਹ ਮੋਹਾਲੀ ਦੀ ਤਸਵੀਰ ਹੈ ਜਿੱਥੇ ਅਸੀਂ ਇਸ ਵੇਲੇ ਖੜੇ ਹੋਏ ਹਾਂ। ਤਾਂ ਤੁਸੀਂ ਦੇਖੋ ਕਿ ਬੱਦਲਬਾਈ ਇਸੇ ਤਰ੍ਹਾਂ ਜਾਪਦੀ, ਮੌਸਮ ਠੰਡਾ ਹੋਇਆ। ਹਾਲਾਂਕਿ ਅੱਜ ਹੁੰਮਸ ਭਰਾ ਮੌਸਮ ਤਾਂ ਨਹੀਂ ਹੈਗਾ। ਨਹੀਂ, ਪਹਿਲਾਂ ਤਾਂ ਦੇਖੀਏ ਤਾਂ ਮੀਂਹ ਪੈ ਕੇ ਹਿਊਮਸ ਜਿਹੜੀ ਭਰ ਜਾਂਦੀ ਸੀਗੀ ਤੇ ਸਾਹ ਲੈਣਾ ਕਹਿ ਲਓ ਕਿ ਔਖਾ ਹੋ ਜਾਂਦਾ ਸੀਗਾ। ਤਾਂ ਹੁਣ ਅੱਜ ਥੋੜ੍ਹਾ ਜਿਹਾ ਮੌਸਮ ਠੰਡਾ ਹੈਗਾ, ਠੰਡੀ ਹਵਾ ਚੱਲ ਰਹੀ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਵਾ ਜਿਹੜੀ ਹੈ ਚੱਲ ਰਹੀ ਹੈ ਔਰ ਸੂਰਜ ਬਿਲਕੁਲ ਵੀ ਨਜ਼ਰ ਨਹੀਂ ਆ ਰਿਹਾ ਹੈਗਾ। ਤਾਂ ਇਹ ਤਾਂ ਅਸੀਂ ਯਕੀਨ ਨਹੀਂ ਕਰ ਸਕਦੇ, ਭਰੋਸਾ ਨਹੀਂ ਕਰ ਸਕਦੇ ਕਿ ਮੀਂਹ ਕਦੋਂ ਵੀ ਆ ਜੇ, ਹੈ ਨਾ। ਤਾਂ ਆਪਣਾ ਥੋੜ੍ਹਾ ਜਿਹਾ ਇੰਤਜ਼ਾਮ ਕਰਕੇ ਰੱਖੋ, ਰੇਨਕੋਟ ਵਰਤੋ, ਛਤਰੀਆਂ ਦਾ ਇੰਤਜ਼ਾਮ ਕਰਕੇ ਰੱਖੋ, ਕਿਉਂਕਿ ਇਹ ਮੌਸਮ ਹੀ ਅਜਿਹਾ ਹੈਗਾ, ਤਾਂ ਮੌਸਮ ਕਦੋਂ ਵੀ ਖਰਾਬ ਹੋ ਸਕਦਾ। ਔਰ ਖਾਸ ਤੌਰ 'ਤੇ ਅਸੀਂ ਦਰਸ਼ਕਾਂ ਨੂੰ ਇਹ ਜ਼ਰੂਰ ਦੱਸਣਾ ਚਾਹਾਂਗੇ ਕਿ ਇੱਕ ਕਹਿ ਲਓ ਕਿ ਤੁਹਾਡੇ ਕੋਲ ਬੇਨਤੀ ਕਰਦੇ ਹਾਂ ਤਾਂ ਕਿ ਤੁਸੀਂ ਕੁਛ ਵੀ ਇੱਦਾਂ ਦਾ ਗਲਤ ਨਾ ਹੋਵੇ। ਮੌਸਮ ਦੇ ਦਰਮਿਆਨ ਬਹੁਤ ਸਾਰੀਆਂ ਘਟਨਾਵਾਂ ਇਸ ਤਰ੍ਹਾਂ ਹੋ ਜਾਂਦੀਆਂ ਨੇਗੀਆਂ ਕਿ ਖੰਭਿਆਂ ਦੇ ਨੇੜੇ ਬਿਲਕੁਲ ਨਹੀਂ ਜਾਣਾ ਹੈਗਾ, ਖੰਭਿਆਂ ਦੇ ਥੱਲੇ ਨਹੀਂ ਖੜ੍ਹਨਾ, ਦਰੱਖਤਾਂ ਦੇ ਥੱਲੇ ਨਹੀਂ ਖੜ੍ਹਨਾ, ਜਿੱਥੇ ਜ਼ਿਆਦਾ ਤਾਰਾਂ ਨੇ ਉੱਧਰਲੀ ਸਾਈਡ ਨਹੀਂ ਜਾਣਾ, ਕਿਉਂਕਿ ਦੋਸਤੋ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ, ਕਿਉਂਕਿ ਪਹਿਲਾਂ ਵੀ ਮੌਤਾਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ ਔਰ ਧਿਆਨ ਰੱਖਣ ਦੀ ਬੇਹੱਦ ਲੋੜ ਹੈ। ਤਾਂ ਤੁਸੀਂ ਦੇਖੋ ਕਿ ਮੌਸਮ ਬੇਹੱਦ ਹੀ ਸੁਹਾਵਣਾ ਹੁੰਦਾ ਹੋਇਆ ਨਜ਼ਰ ਆ ਰਿਹਾ। ਗਰਮੀ ਤੋਂ ਪੰਜਾਬੀਆਂ ਨੂੰ ਰਾਹਤ ਮਿਲੀ ਹੈ। ਅਗਲੇ 3 ਦਿਨਾਂ ਦੇ ਵਿੱਚ ਮੀਂਹ ਹੋਰ ਪਏਗਾ।